ਉਹ ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ ਮੇਰੇ ਸਾਰੇ ਭਰਾਵਾਂ ਦਾ? ਸਭ ਵਧੀਆ ਜੀ, ਠੀਕ ਠਾਕ। ਪਾਈ ਹੈ ਜੀ ਕਬੂਤਰਾਂ ਨੂੰ ਰੋਟੀ ਤੇ ਲੱਗ ਗਏ ਖਾਣ। ਕੱਲ੍ਹ ਜਿਹੜੀ ਆਪਾਂ ਵੀਡੀਓ ਬਣਾਈ ਸੀ ਬਾਈ, ਉਹਦੇ ਵਿੱਚ ਨਾ ਆਪਾਂ ਲਾਸਟ ਤੇ ਦੱਸਿਆ ਸੀ ਅੱਖਾਂ ਬਾਰੇ, ਇਹਨਾਂ ਕਬੂਤਰਾਂ ਦੀਆਂ, ਸੌਰੀ, ਫਿਣਸੀਆਂ ਵਾਸਤੇ, ਫਿਣਸੀਆਂ ਦਾ ਇਲਾਜ। ਉਹ 'ਚ ਪੱਤੇ ਦੀ ਆਪਾਂ ਵੀਡੀਓ ਬਣਾ ਕੇ ਪਾਈ ਹੋਈ ਆ। ਤੇ 4-5 ਕੁ ਦਿਨ ਦਿੱਤੀ ਹੈ, 4 ਕੁ ਦਿਨ ਦਵਾਈ ਬਾਈ, ਫਰਕ ਪੈ ਗਿਆ। ਫਿਣਸੀਆਂ ਬੱਚਿਆਂ ਦੀਆਂ ਸੁੱਕਣ ਲੱਗ ਗਈਆਂ ਨੇ ਤੇ ਕਾਫੀ ਹੱਦ ਤੱਕ ਸੈਟਿੰਗ ਹੋ ਚੁੱਕੀ ਆ। ਵਧੀਆ ਬਾਈ, ਦਵਾਈ ਦਾ ਰਿਜ਼ਲਟ ਠੀਕ ਆ ਉਹਦਾ ਵੀ, ਮੈਡੀਸਨ ਦਾ। ਤੇ ਆਪਾਂ ਦਿਖਾਈ ਹੋਈ ਆ ਜਿਹੜੀ ਕੱਲ੍ਹ ਵੀਡੀਓ ਪਾਈ ਆਪਾਂ ਉਹਦੇ 'ਚ। ਤੇ ਨਾ ਆਪਣੇ ਕਬੂਤਰ ਲੱਗਾ ਨੇ ਜੀ, ਜੋੜਿਆਂ ਵਾਲੇ ਜੋੜੇ ਤੋੜਤੇ, ਥੋੜ੍ਹੇ ਜਿਹੇ ਰਹਿ ਗਏ ਆ। ਤੇ ਇਹਦੇ ਵਿੱਚ ਵੀ ਮੰਨ ਲਓ ਤਿੰਨ ਚਾਰ ਕਬੂਤਰੀਆਂ ਚੱਕਤੀਆਂ ਆਪਾਂ, ਬੱਚਿਆਂ ਨੂੰ ਚੋਗਾ ਦਿੰਦੇ ਨੇ ਇਹ ਕਬੂਤਰ। ਰੋਟੀ ਪਾਈ ਆ, ਰੋਟੀ ਖਾਂਦੇ ਨੇ ਇਹ। ਹੁਣ ਬਦਲਾਂਗੇ ਪਾਣੀ ਪੂਣੀ ਤੌੜੀਆਂ ਦੇ ਵਿੱਚ ਆਪਾਂ ਹੁਣ ਤੋਂ ਬਾਅਦ, ਠੀਕ ਹੈ। ਤੇ ਬੱਚੇ ਵੀ ਇਹ ਕਾਇਮ ਹੋ ਗਏ ਨੇ 8-10। ਤੇ ਪਹਿਲੇ ਜਿਹੜੇ ਉੱਧਰ ਬੱਚੇ ਕੀਤੇ ਸੀ ਆਪਾਂ, ਉਹ ਸਾਰੇ ਗਿੱਝ ਚੁੱਕੇ ਨੇ। ਜਿਹੜੇ ਇਹ ਬੱਚੇ ਨੇ ਹੁਣ ਇਹਨਾਂ ਨੂੰ ਆਪਾਂ ਉਹ ਕਰਾਂਗੇ, ਜਾਲਾਂ ਦੇ ਵਿੱਚ ਪਾਵਾਂਗੇ ਤਾਂ ਜੋ ਇਹਨਾਂ ਨੂੰ ਵੀ ਪਤਾ ਲੱਗੇ। ਆਹ ਦੇਖ ਲਓ, ਵਧੀਆ ਹੋ ਗਏ ਨੇ ਬੱਚੇ ਸਾਰੇ, ਠੀਕ ਹੈ ਜੀ। ਫਿਣਸੀਆਂ ਵਾਲੀ ਗੱਲ ਕਰਦੇ ਸੀ ਆਪਾਂ। ਲਓ ਜੀ, ਇੱਕ ਤਾਂ ਇਹਦੇ ਸੀ ਕਾਫੀ ਵੱਡੀ ਫਿਣਸੀ, ਠੀਕ ਹੈ ਜੀ, ਫਿਣਸੀ ਹੈਗੀ ਆ ਤੇ ਮਤਲਬ ਰੋਗ ਪੈ ਗਿਆ ਫਿਣਸੀ ਨੂੰ, ਠੀਕ ਹੈ ਜੀ। ਇੱਕ ਆਹ ਬੱਚੇ ਦੇ ਸੀ ਚੁੰਝ ਦੇ, ਵੀਡੀਓ 'ਚ ਪੁਰਾਣੀਆਂ 'ਚ ਦੇਖੀ ਹੋਣੀ ਇਹਦੇ ਵੀ ਕਿਵੇਂ ਫੁੱਲੀ ਹੋਈ ਸੀ ਤੇ ਸੁੱਕ ਗਈ, ਦੇਖ ਲਓ, ਥੋੜ੍ਹੀ ਜਿਹੀ ਰਹਿ ਗਈ ਹੈ, ਠੀਕ ਹੈ ਜੀ। ਇੱਧਰ ਆ ਕਬੂਤਰੀ ਆਪਣੀ ਬੱਚੇ ਨੂੰ ਪਾਲਦੀ ਆ ਇਕੱਲੀ ਉਹ, ਤੇ ਆਂਡਾ ਲਾ ਚੁੱਕੀ ਆ ਨਾਲ, ਠੀਕ ਹੈ ਜੀ। ਆਹ ਵੀ ਇਕੱਲੇ ਕਬੂਤਰ ਨੇ ਪਾਲੇ ਨੇ ਤੇ ਆਹ ਦੋਏ ਬੱਚੇ ਨੇ ਜਿਹੜੇ, ਇਹ ਵੀ ਇਕੱਲੀ ਕਬੂਤਰੀ ਪਾਲ ਰਹੀ ਆ। ਬਾਕੀ ਵੀ ਆਹ ਸਾਰੇ ਬੱਚੇ ਮੰਨ ਲਓ ਇਹਨਾਂ ਜੋੜੇ ਤੋੜ ਚੁੱਕੇ ਆ ਆਪਾਂ, ਇੱਦਾਂ ਹੀ ਪਾਲ ਰਹੇ ਨੇ, ਇਕੱਲਾ ਕਬੂਤਰ ਜਾਂ ਇਕੱਲੀ ਕਬੂਤਰੀ ਉਹ ਪਾਲਦੀ ਆ, ਠੀਕ ਹੈ ਜੀ। ਆਹ ਵਾਲੇ ਬੱਚਿਆਂ ਦੇ ਹਲੇ ਮਾਂ ਬਾਪ ਦੋਏ ਪਾਲਦੇ ਨੇ ਇਹਨਾਂ ਨੂੰ। ਇਹ ਜੋੜਾ ਬਾਅਦ ਚ ਤੋੜਾਂਗੇ। ਇਹ ਛੋਟੇ ਨੇ ਬੱਚੇ ਜਿਹੜੇ, ਇਹਨਾਂ ਜੋੜੇ ਬਾਈ ਬਾਅਦ ਚ ਤੋੜਾਂਗੇ ਜੀ ਆਪਾਂ। ਤੇ ਚਿੱਟਾ ਹੀ ਹੋਊ ਲੱਗਦਾ ਬੱਚਾ, ਮੈਨੂੰ ਲੱਗਦਾ ਨੀਲਾ ਹੀ ਹੋਊ ਜਿੱਥੇ ਤੱਕ ਸਾਰਾ ਨੀਲਾ ਮੌਜਾ ਜਿਹਾ ਹੋਊਗਾ ਸ਼ਾਇਦ। ਦਰਾਂਡਿਆਂ ਵਾਲੀ ਜੋੜੀ ਬਾਹਰ ਹੋ ਗਈ, ਜਿਹੜੀ ਇੱਧਰ ਉੱਪਰ ਜੋੜੀ ਸੀ ਉਹ ਵੀ ਤੋੜਤੀ ਆਪਾਂ। ਆਹ ਵੀ ਬੱਚੇ ਨਿਕਲੇ ਹੋਏ ਨੇ ਤੇ ਆਹ ਬੱਚਿਆਂ ਨੇ ਇੱਧਰ ਵੀ ਆਂਡਾ ਲਾਇਆ ਹੋਇਆ ਇੱਕ ਕਬੂਤਰੀ ਨੇ, ਇਹ ਵੀ ਆਂਡੇ ਆਪਾਂ ਚੱਕ ਦਾਂਗੇ ਇਹਨਾਂ ਦੇ, ਠੀਕ ਹੈ ਜੀ।
ਇਹ ਬੱਚੇ ਹੋ ਗਏ ਥੋੜ੍ਹੇ ਕਾਇਮ, ਇਹਨਾਂ ਨੂੰ ਵੀ ਥੱਲੇ ਹੀ ਤਾਰ ਦਾਂਗੇ ਤੇ ਥੱਲੇ ਚੋਗਾ ਚੁੱਗਾ ਲੈ ਲਿਆ ਕਰਨਗੇ, ਪਲ ਜਾਣਗੇ। ਆਹ ਛੋਟੇ ਨੇ ਇਹਨਾਂ ਤੋਂ ਬੱਚੇ, ਉਹ ਰੰਗਾ ਨਿਕਲਿਆ ਇੱਕ ਚਿੱਟਾ। ਜੋੜੀ ਨੇ ਲਾਈ ਨਹੀਂ ਅੰਡੇ ਹਲੇ, ਲਾ ਲੂਗੀ। ਆ ਉੱਪਰ ਆਪਣੇ ਕਾਕੇ ਵਾਲੀ ਜੋੜੀ ਦੇ, ਪੈੜਾਂ ਵਾਲੀ ਦੇ, ਤੇ ਆਹ ਬੱਚੇ ਦੇ ਇੱਕ ਸਾਈਡ ਜਾਣਗੇ ਤਾਂ ਫਿਰ ਇੱਕ ਸਾਈਡੋਂ ਪੂਰਾ ਚਿੱਟਾ ਹੀ ਆ ਪੱਲਾ, ਇਸ ਵਾਰ ਲਾਲ ਚੀਨਾ। ਤੇ ਆਹ ਬਿਲਕੁਲ ਚਿੱਟਾ ਕੱਢਿਆ, ਇਹ ਬਿਲਕੁਲ ਚਿੱਟਾ। ਤੇ ਪ੍ਰੋਪਰ ਡਾਈਟ ਭਰਾਵਾਂ ਨੂੰ ਆਪਾਂ ਦੱਸੀ ਵਾ ਜੀ, ਇਹ ਜੋੜੀਆਂ ਵਾਲਿਆਂ ਨੂੰ ਆਪਾਂ ਦੋਏ ਟਾਈਮ ਪਾਉਂਦੇ ਆ। ਤੇ ਸਵੇਰੇ ਉਨਾ ਕੁ ਦਾਣਾ ਪਾਉਣਾ ਜਿੰਨਾ ਕੁ ਖਾਣ, ਤੇ ਤੋਂ ਬਾਅਦ 4-5 ਕੁ ਵਜੇ ਖੁੱਲ੍ਹਾ ਦਾਣਾ ਪਾ ਦਈਦਾ। ਜਿਹੜਾ ਪਾਇਆ ਖੁੱਲ੍ਹਾ ਦਾਣਾ ਉਹਦੇ ਵਿੱਚ ਦੇਖੋ ਆਹ ਥੋੜ੍ਹਾ ਜਿਹਾ ਛੱਡਤਾ ਇਹਨਾਂ ਨੇ, ਕਿਉਂਕਿ ਸ਼ਾਮ ਨੂੰ ਇਹ ਚੋਗਾ ਦੇ ਕੇ ਫਿਰ ਕਬੂਤਰ ਨਹੀਂ ਤਾਂ ਭੁੱਖੇ ਹੋ ਜਾਂਦੇ ਨੇ ਆਪ, ਕਬੂਤਰ ਖਿੱਚੇ ਜਾਂਦੇ ਨੇ ਜਦੋਂ ਭੁੱਖੇ ਰਹਿੰਦੇ ਨੇ। ਤੇ ਆਪਾਂ ਇਸ ਲਈ ਸ਼ਾਮ ਨੂੰ ਥੋੜ੍ਹਾ ਜ਼ਿਆਦਾ ਪਾਉਂਦੇ ਹਾਂ ਦਾਣਾ, ਸਵੇਰੇ ਲਿਮਟ ਦਾ ਹੀ ਪਾਈਦਾ, ਸਵੇਰੇ ਲਿਮਟ ਦਾ ਪਾਈਦਾ ਤਾਂ ਜੋ ਚੋਗਣ ਤੇ ਚੋਗਾ ਦੇ ਦੇਣ। ਸ਼ਾਮ ਨੂੰ ਰੱਜਵਾਂ ਤਾਂ ਪਾ ਦਈਦਾ ਜ਼ਿਆਦਾ, ਵੀ ਕਬੂਤਰ ਆਪ ਨਾ ਭੁੱਖੇ ਰਹਿਣ, ਚੋਗਾ ਦੇ ਕੇ ਉਹ ਤੋਂ ਬਾਅਦ ਚੁੱਗ ਕੇ ਆਪਦਾ ਢਿੱਡ ਭਰ ਲਿਆ ਕਰਨ। ਠੀਕ ਹੈ ਮੇਰੇ ਭਰਾ। ਤੇ ਬੱਚੇ ਸਾਰੇ ਲੱਗ ਗਏ ਉਡਾਰੀਆਂ ਡੂਰੀਆਂ ਮਾਰਨ ਇੱਧਰ ਵੀ, ਇਹਨਾਂ ਨੂੰ ਵੀ ਕਰਾਂਗੇ ਉੱਧਰ ਕਵਰ। ਤੇ ਚੱਲਦੇ ਆ ਇੱਧਰਲੇ ਖੁੱਡੇ 'ਚ। ਕੱਲ੍ਹ ਮੈਨੂੰ ਲੱਗਦਾ ਦੋ ਬੱਚੇ ਤੋਂ ਬਾਹਰ ਰਹਿ ਗਏ ਮੁੰਡੇ ਤੋਂ, ਦੋ ਤਿੰਨ, ਬਾਕੀ ਬੰਦ ਕਰ ਗਿਆ ਖੁੱਡਾ। ਤੇ ਖੋਲ੍ਹਦੇ ਇਹਨਾਂ ਨੂੰ। ਇਹਨਾਂ ਨੂੰ ਪਾਈ ਹੋਈ ਹੈ ਬੱਚਿਆਂ ਨੂੰ ਸਰ੍ਹੋਂ, ਤੇ ਚੁਗ ਰਹੇ ਨੇ। ਠੀਕ ਹੈ ਜੀ। ਕਣਕ ਅਰ ਸਰ੍ਹੋਂ ਪਾਈ ਦੀ ਆ, ਸਰ੍ਹੋਂ ਥੋੜ੍ਹੀ ਬਰੀਕ ਆ ਤੇ ਕਣਕ ਮੋਟੀ ਆ, ਫਟਾਫਟ ਕਣਕ ਖਾ ਜਾਂਦੇ ਨੇ। ਸਰ੍ਹੋਂ ਤਾਂ ਪਈ ਆ, ਸਰ੍ਹੋਂ ਨੂੰ ਹੁਣ ਮਾਰ ਰਹੇ ਨੇ ਮੂੰਹ, ਖਾ ਲੈਣਗੇ ਜਿੰਨੀ ਕੁ ਲੋੜ ਹੋਊਗੀ। ਤੇ ਲਓ ਜੀ, ਆ ਬੈਠੇ ਆ ਆਪਣੇ ਬੱਚੇ ਸਾਰੇ ਬਾਕੀ, ਤੇ ਗਜਾ ਚੁੱਕੇ ਆ ਆਪਾਂ ਬੱਚਿਆਂ ਨੂੰ। ਤੇ ਇੱਧਰ ਜ਼ਿਆਦਾ ਫਿਣਸੀ ਸੀ ਇਹਦੇ ਮੂੰਹ ਦੇ ਵਿੱਚ, ਬੱਚੇ ਤੁਹਾਨੂੰ ਮਿਲਾਉਂਦੇ ਆ। ਲਓ ਜੀ, ਆਹ ਬੱਚੇ ਦੇ ਮੂੰਹ 'ਚ ਫਿਣਸੀ ਆ ਤੇ ਇਹਨੂੰ ਚੋਗਾ ਦਿੰਦੇ ਰਹਿੰਦੇ ਆਪਾਂ, ਠੀਕ ਹੈ ਜੀ, ਬੋਤਲ ਨਾਲ ਸਰ੍ਹੋਂ। ਤੇ ਬਿਲਕੁਲ ਸਹੀ ਆ, ਥੱਲਿਓਂ ਵੀ ਪੂਰਾ ਰਾਜੀ ਆ, ਸੁੱਕਿਆ ਨਹੀਂ ਆ। ਤੇ ਫਿਣਸੀਆਂ ਇਹਦੀਆਂ ਲੱਗ ਗਈਆਂ ਨੇ ਜੀ ਚੁੰਝ 'ਚੋਂ ਸੁੱਕਣ, ਆਪਾਂ ਛੇੜਨੀ ਨਹੀਂ, ਪੱਟਣੀ ਨਹੀਂ, ਤਾਂ ਚੁੰਝ ਨਾ ਟੁੱਟ ਜੇ, ਆਪਣੇ ਆਪ ਹੀ ਝੜ ਜਾਣੀ ਇਹ। ਹਫ਼ਤੇ ਕੁ ਤੱਕ ਝੜ ਜੂ ਜਾਂ 10 ਦਿਨਾਂ ਤੱਕ। ਹਲੇ ਆਪਾਂ ਨੂੰ ਖਵਾਉਣਾ ਪਊ ਹੋਰ ਹਫ਼ਤਾ 10 ਦਿਨ, ਕੋਈ ਚੱਕਰ ਨਹੀਂ ਬਈ, ਖਵਾਵਾਂਗੇ ਇਹਨੂੰ। ਬੱਚੇ ਦੀ ਜਾਨ ਬਚਾਈ ਆ ਆਪਾਂ ਨੇ।
ਆਹ ਬੈਠੇ ਆ ਸਾਰੇ ਬੱਚੇ ਆਪਣੇ। ਤੇ ਇੱਧਰ ਸਾਰੇ ਬੱਚੇ ਗਿਝਾ ਲਏ ਜੀ ਖੁੱਡੇ 'ਚ ਆਪਾਂ। ਇੱਕ ਆਹ ਬੱਚਾ ਹੋਰ ਆ, ਇਹਦੀ ਵੀ ਚੁੰਝ ਤੇ ਫਣਸੀ ਸੀ, ਅੱਖਾਂ ਕੋਲ ਬਰੀਕ ਬਰੀਕ ਫਣਸੀ ਸੀ। ਇਹਨੂੰ ਤਾਂ 2 ਦਿਨ ਹੀ ਦਿੱਤੀ ਆ ਬਈ ਦਵਾਈ, ਇਹਦੀਆਂ ਤਾਂ ਝੜ ਗਈਆਂ। ਦੇਖ ਸਕਦੇ ਹੋ ਜ਼ਖਮ ਜਿਹਾ ਹੈਗਾ, ਇਹਦੀਆਂ ਝੜ ਗਈਆਂ ਆਪਣੇ ਆਪ ਹੀ। ਇਹਨੂੰ ਜਾਣੀ ਬਾਹਲਾ ਜਲਦੀ ਆਰਾਮ ਕੀਤਾ ਦਵਾਈ ਨੇ। ਇਹਨਾਂ ਦੇ ਪਤਾ ਨਹੀਂ ਦੂਜਿਆਂ ਦੇ ਜ਼ਿਆਦਾ ਵਧੀ ਹੋਈ ਸੀ, ਤਾਂ ਕਰਕੇ ਹੋ ਗਿਆ ਥੋੜ੍ਹਾ ਜਿਹਾ। ਇੱਧਰ ਬਦਲਾਂਗੇ ਆਪਾਂ ਸਾਰਿਆਂ ਨੂੰ ਦਾਣਾ ਪਾਣੀ। ਬੱਚੇ ਬੈਠੇ ਆ ਇੱਧਰ ਦੋ ਹੀ, ਠੀਕ ਹੈ ਜੀ। ਜੋੜੇ ਦੇ ਇੱਕ ਇਹ ਜੋੜੀ ਦੇ ਇੱਕ ਨਾ ਹਲੇ ਬਦਲਿਆ ਹੋਇਆ ਆਪਾਂ ਨੇ। ਤੇ ਦੂਜੀ ਜੋੜੀ ਆਪਣੀ ਨੀਲੇ ਵਾਲੀ, ਹਰੀਆਂ ਵਾਲਾ ਨੀਲਾ। ਤੇ ਇਹ ਆਂਡਿਆਂ ਦੇ ਆ, ਠੀਕ ਹੈ ਜੀ। ਆਹ ਜੋੜੀ ਨੇ ਵੀ ਆਪਣੀ ਨੇ ਦੋਵੇਂ ਬੱਚੇ ਕੱਢੇ ਹੋਏ ਨੇ, ਪਾਲ ਰਹੀ ਆ, ਸੋਹਣੇ ਪਲ ਰਹੇ ਨੇ ਬਈ ਬੱਚੇ। ਇਹਨਾਂ ਨੂੰ ਹੁਣ ਦਾਣਾ ਪਰਲੇ ਖੁੱਡਿਆਂ 'ਚ ਸ਼ਿਫਟ ਕਰ ਦਾਂਗੇ। ਲਓ। ਲਓ ਜੀ, ਇਹ ਦੋਵੇਂ ਕੱਢੇ ਹੋਏ ਨੇ ਇਹਨਾਂ ਨੇ, ਇੱਕ ਸਾਫ ਚਿੱਟਾ, ਇੱਕ ਲਾਲ ਚੀਨਾ। ਤੇ ਇੱਧਰ ਜੋੜੀ ਦੇ ਬੱਚੇ ਹੋ ਗਏ ਨੇ ਕਾਇਮ ਤੇ ਆਂਡੇ ਲਾਹ ਲਏ ਨੇ। ਠੀਕ ਹੈ ਜੀ, ਆਂਡੇ ਲਾਹ ਚੁੱਕੇ ਨੇ ਜੋੜੀ ਦੇ। ਇਹਨਾਂ ਨੂੰ ਹੁਣ ਦਾਣਾ ਸ਼ਿਫਟ ਕਰਦੇ ਇਹਨਾਂ ਦਾ, ਉੱਧਰਲੇ ਖੁੱਡੇ 'ਚ ਕਰ ਦਈਏ ਹੁਣ। ਤਾਂ ਜੋ ਇਹ ਵੀ ਹੁਣ ਇੱਧਰ ਕਰਤਾ ਆਪਾਂ ਸ਼ਿਫਟ ਦਾਣਾ। ਠੀਕ ਹੈ ਜੀ। ਲਓ। ਆਹ ਜੋੜੀ ਦੇ ਵੀ ਬੱਚੇ ਬੈਠੇ ਆ, ਦੋਵੇਂ ਕੱਢੇ ਹੋਏ। ਪਿਛਲੀ ਵਾਰੀ ਇਹਨਾਂ ਨੇ ਇੱਕ ਭੂਰਾ ਕੱਢਿਆ ਸੀ, ਇਸ ਵਾਰ ਭੂਰੀਆਂ ਕੰਤਾਂ ਦਾ ਕੱਢਿਆ ਤੇ ਦੂਜੇ ਦੇ ਸਿਰ 'ਚ ਮਾੜੇ ਮੋਟੇ ਲੌਂਗ ਆ। ਬੈਠੇ ਆ ਦੋਵੇਂ। ਇਹ ਦਾਣਾ ਚੱਕ ਕੇ ਉੱਧਰਲੇ 'ਚ ਕਰ ਦਈਏ। ਹੁਣ ਦੁਪਹਿਰ ਤੱਕ ਦਾਣਾ ਇੱਧਰ ਚੇਂਜ ਕਰਕੇ ਰੱਖਾਂਗੇ ਆਪਾਂ, ਇਹ 'ਚ ਹੋਰ ਪਾ ਦਾਂਗੇ ਦਾਣਾ ਤੇ ਦੁਪਹਿਰੋਂ ਬਾਅਦ ਇਹਨਾਂ ਨੂੰ ਰੱਖ ਦਈਦਾ। ਨਾਲੇ ਰੂਟੀਨ ਬਣ ਜਾਂਦੀ ਇਹਨਾਂ ਦੀ ਵੀ ਤੇ ਨਾਲੇ ਚੋਗਾ ਵਧੀਆ ਬੱਚਿਆਂ ਨੂੰ ਦੇ ਦਿੰਦੇ ਨੇ, ਆਪ ਵੀ ਫਿਰ ਚੁਗ ਲੈਂਦੇ ਨੇ, ਨਹੀਂ ਤਾਂ ਇਹ ਖਰਾਬ ਵੱਧ ਕਰਦੇ ਨੇ ਜੇ ਸਾਰਾ ਦਿਨ ਪਾਈ ਰੱਖੀਏ। ਇਹਨਾਂ ਦਾ ਇੱਕ ਮਰ ਗਿਆ ਸੀ ਬੱਚਾ ਵਿਚਾਰਿਆਂ ਦਾ, ਆਂਡੇ ਚੋਂ ਨਿਕਲ ਗਏ ਤੇ ਇੱਕੇ ਕੱਢਿਆ ਇਹਨਾਂ ਨੇ ਹੁਣ। ਪਹਿਲਾਂ ਵੀ ਇਹਨਾਂ ਦਾ ਇੱਕੇ ਪਲਿਆ।
ਤੇ ਇੱਕ ਪਹਿਲਾਂ ਪਲਿਆ, ਇੱਕ ਆਹ ਪਲ ਜੂ, ਦੋ ਬੱਚੇ ਪਲ ਜਾਣਗੇ ਜੋੜੀ ਦੇ, ਬਹੁਤ ਆ। ਤੇ ਜਿੱਦਾਂ ਇਹ ਜੋੜੀ ਲਾਈ ਇਦਾਂ ਹੀ ਪਿਛਲੇ ਸਾਲ ਜੋੜੀ, ਇਹ ਕਬੂਤਰ ਦਾ ਭਰਾ ਤੇ ਕਬੂਤਰੀ ਦੀ ਭੈਣ ਬਾਹਲੀ ਚੰਗੀ ਉੱਡੀ ਆ ਕਬੂਤਰੀ। ਤੇ ਉਹਦੇ ਨਾਲ ਦੇ ਆਪਾਂ ਲੈ ਲਏ ਚਾਰ, ਦੋ ਇਹਨਾਂ ਦੇ ਲੈ ਲਏ, ਛੇ ਬੱਚੇ ਹੋ ਗਏ ਇਹ ਚੀਜ਼ ਦੇ ਇੱਕ ਨੇ ਸੇਮ ਟੂ ਸੇਮ। ਨਾਲ ਇਹਦਾ ਰਿਜ਼ਲਟ ਦਾ ਪਤਾ ਲੱਗ ਜੂ ਵੀ ਇਹ ਵੀ ਸੇਮ ਰਿਜ਼ਲਟ ਦਿੰਦੇ ਨੇ। ਇੱਧਰ ਆਪਣੇ ਵੱਡੇ ਕਬੂਤਰ ਜਿਹੜੇ ਜੋੜੇ ਤੋੜੇ ਹੋਏ ਨੇ, ਆਪਾਂ ਵਿੱਚ ਲਾਏ ਨਹੀਂ ਗੇ ਪੱਠੇ, ਵੱਡੇ ਜਿਹੜੇ ਬੰਦ ਕਰੇ ਹੋਏ ਨੇ। ਇਹ ਵੱਡਾ ਛਾਤੀ ਵਾਲਾ ਜਰਨੈਲ ਵਾਲਿਆਂ ਚੋਂ, ਉਸਤਾਦ ਕਾਨੇ ਵਾਲੀ ਆ ਜਰਨੈਲ, ਉਹਨਾਂ ਵਾਲੀ ਬਰੀਡ ਲੈਣ ਆਏ। ਬਹੁਤ ਚੰਗੇ ਉਡਾਉਂਦਾ ਜੀ ਬੱਚੇ, ਜਿੰਨੇ ਕਹਿ ਆਪ ਵੀ ਰਾਤ ਨੂੰ ਉੱਤੇ ਹੀ ਰਹਿ ਜਾਂਦਾ ਜੀ ਘਰੇ ਆਪਣੇ ਕੋਲ, ਇੰਨਾ ਚੰਗਾ ਉੱਡਿਆ ਆਪ ਵੀ। ਇਹ ਲੂਣ ਰੱਖਿਆ ਇੱਟ ਤੇ ਬਾਈ ਕਾਲਾ, ਖਾਂਦੇ ਨੇ ਬਾਈ, ਜੇ ਲੋੜ ਹੋਵੇ ਇਹਨਾਂ ਨੂੰ ਜਿੰਨੀ ਕੁ, ਮਾੜਾ ਮੋਟਾ ਮੂੰਹ ਮਾਰਦੇ ਨੇ ਲੂਣ, ਜਿੰਨੀ ਕੁ ਲੋੜ ਪੈਂਦੀ ਆ। ਤੇ ਬੱਚੇ ਆ ਗਏ ਸਾਰੇ ਜਾਲ 'ਚ, ਹੁਣ ਪਾਵਾਂਗੇ ਇਹਨਾਂ ਨੂੰ ਦਾਣਾ ਪਾਣੀ। ਦਾਣਾ ਤਾਂ ਮੰਨ ਲਓ ਪਿਆ ਹੀ ਆ, ਪਾਣੀ ਪਾਉਣ ਵਾਲਾ ਇਹਨਾਂ ਨੂੰ ਪਾਣੀ ਪਾਵਾਂਗੇ। ਬੱਚਾ ਕਿਵੇਂ ਫਿਰਦਾ? ਅੱਛਾ, ਐਂ ਕਰਦਾ ਧੁੱਪ ਕਰਕੇ, ਮੈਂ ਕਿਹਾ ਪਤਾ ਨਹੀਂ ਡਾਊਨ ਧੁੱਪ ਕਰਕੇ ਕਰਦਾ। ਧੁੱਪ ਸੇਕਣ ਨੂੰ ਫਿਰਦੇ ਨੇ। ਖੁੱਡਿਆਂ 'ਚ ਠੰਡ ਹੋਣ ਲੱਗ ਗਈ ਰਾਤ ਨੂੰ, ਦਿਨੇ ਗਰਮਾਇਸ਼ ਆ ਤੇ ਰਾਤ ਨੂੰ ਠੰਡ ਹੋ ਜਾਂਦੀ ਆ, ਉਹਦੇ ਕਰਕੇ ਥੋੜ੍ਹੇ ਖੜਾ ਸੀਗਾ, ਮੈਂ ਕਿਹਾ ਪਤਾ ਨਹੀਂ ਢਿੱਲਾ ਤਾਂ ਨਹੀਂ ਹੋ ਗਿਆ। ਗੌਰ ਕਰਨੀ ਬਹੁਤ ਜ਼ਰੂਰੀ ਆ ਬਾਈ, ਮਾੜੀ ਮਾੜੀ ਹਰਕਤ ਗੌਰ ਕਰਨੀ ਜ਼ਰੂਰੀ ਆ। ਠੀਕ ਹੈ ਜੀ, ਚਲੋ ਠੀਕ ਆ ਮੇਰੇ ਸਾਰੇ ਭਰਾ, ਬਹੁਤ ਬਹੁਤ ਧੰਨਵਾਦ ਆ ਜੀ ਆਪਣੇ ਸਾਰੇ ਭਰਾਵਾਂ ਦਾ, ਜਿਹੜੇ ਆਪਣੇ ਚੈਨਲ ਨਾਲ ਜੁੜੇ ਹੋਏ ਨੇ, ਆਪਣੇ ਚੈਨਲ ਨੂੰ ਪਿਆਰ ਕਰਦੇ ਨੇ। ਦਿਲੋਂ ਧੰਨਵਾਦ ਆ ਉਹਨਾਂ ਦਾ। ਬਣਾਵਾਂਗੇ ਜੀ ਕੱਲ੍ਹ ਨੂੰ ਨੈਕਸਟ ਵੀਡੀਓ। ਬਾਕੀ ਕੋਈ ਵੀ ਗੱਲਬਾਤ ਹੁੰਦੀ ਹੈ ਬਾਈ, ਆਪਾਂ ਨੰਬਰ ਮੈਂਸ਼ਨ ਕੀਤਾ ਹੋਇਆ, ਪੁੱਛ ਸਕਦੇ ਹੋ ਆਪਣੇ ਭਰਾ। ਜਿੰਨੀ ਕੁ ਨੌਲੇਜ ਹੈਗੀ ਆ ਕਬੂਤਰਾਂ ਦੀ ਜਾਨ ਬਚਾਉਣ ਲਈ, ਉਨੀ ਕੁ ਨੌਲੇਜ ਜ਼ਰੂਰ ਦੇਵਾਂਗੇ ਭਰਾਵੋ। ਓਕੇ ਜੀ, ਧੰਨਵਾਦ।